ਇਹ ਖਬਰ ਬਸ
ਕੋਈ ਬੀਜੇਪੀ ਦਾ ਲੀਡਰ ਕਿਸੇ ਨੂੰ ਆਪਣੇ ਫਿਰੋਜ਼ਪੁਰ ਤੋਂ ਟਿਕਟ ਮਿਲ ਜਾਵੇ ਜਾਂ ਕੋਈ ਵੀ ਬੀਜੇਪੀ ਦਾ ਲੀਡਰ ਜਿਹੜਾ ਹੈ ਉਸ ਨੂੰ ਆਪਣੇ ਘਰ ਵਿੱਚ ਸੱਦਿਆ, ਬੁਲਾਇਆ, ਪਹਿਲੀ ਗੱਲ ਤਾਂ ਉਹਦਾ ਸਾਰਾ ਨਗਰ ਬਾਈਕਾਟ ਕਰੇਗਾ। ਉਹਦੇ ਨਾਲ ਲੈਣਾ ਦੇਣਾ, ਆਉਣਾ ਜਾਣਾ, ਵਰਤੋਂ ਵਰਤਾ ਸਭ ਕੁਝ ਉਹਦੇ ਨਾਲ ਬੰਦ ਹੋਏਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਆਪਣੇ ਨਗਰਾਂ ਦਾ ਪ੍ਰੋਗਰਾਮ ਹੈ। ਆਹਮੇਵਾਲੀ ਨਗਰ ਦੀ ਸਾਰੀ ਪੰਚਾਇਤ ਦੇ ਵੱਲੋਂ ਇਹ ਬੇਨਤੀ ਹੈ ਕਿ ਅਗਰ ਕਿਸੇ ਨੂੰ ਕੋਈ ਬੀਜੇਪੀ ਦਾ ਲੀਡਰ ਕਿਸੇ ਨੂੰ ਆਪਣੇ ਫਿਰੋਜ਼ਪੁਰ ਤੋਂ ਟਿਕਟ ਮਿਲ ਜਾਵੇ ਜਾਂ ਕੋਈ ਵੀ ਬੀਜੇਪੀ ਦਾ ਲੀਡਰ ਜਿਹੜਾ ਹੈ ਉਸ ਨੂੰ ਆਪਣੇ ਘਰ ਵਿੱਚ ਸੱਦਿਆ, ਬੁਲਾਇਆ, ਪਹਿਲੀ ਗੱਲ ਤਾਂ ਉਹਦਾ ਸਾਰਾ ਨਗਰ ਬਾਈਕਾਟ ਕਰੇਗਾ। ਉਹਦੇ ਨਾਲ ਲੈਣਾ ਦੇਣਾ, ਆਉਣਾ ਜਾਣਾ, ਵਰਤੋਂ ਵਰਤਾ ਸਭ ਕੁਝ ਉਹਦੇ ਨਾਲ ਬੰਦ ਹੋਏਗਾ। ਤੇ ਦੂਜੀ ਗੱਲ ਇਹ ਹੈ ਕਿ ਜੇ ਫਿਰ ਵੀ ਕੋਈ ਸੱਦੇਗਾ ਤੇ ਕਿਸਾਨ ਕਾਲੀਆਂ ਝੰਡੀਆਂ ਲੈ ਕੇ, ਜੋ ਜਮਹੂਰੀ ਹੱਕ ਹੈ ਸਾਡਾ, ਕਾਲੀਆਂ ਝੰਡੀਆਂ, ਲੜਾਈ ਝਗੜਾ ਨਹੀਂ, ਕਾਲੀਆਂ ਝੰਡੀਆਂ ਲੈ ਕੇ ਰੋਸ ਵਿਖਾਵਾ ਕਰਨਗੇ। ਕੱਲ੍ਹ ਨੂੰ ਕੋਈ ਇਹ ਨਾ ਕਹੇ ਵੀ ਮੈਂ ਆਪਣੇ ਘਰੇ ਸੱਦਿਆ ਸੀ ਤੇ ਯਾਰ ਮੇਰੇ ਪਿੰਡ ਤੋਂ ਸ਼ਰੀਕਾਂ ਨੇ ਮੇਰੇ ਨਾਲ ਇਹੋ ਜਿਹਾ ਗਲਤ ਕੰਮ ਕੀਤਾ। ਇਹਦੇ 'ਚ ਕੋਈ ਸ਼ਰੀਕੇਬਾਜ਼ੀ ਨਹੀਂ, ਕੋਈ ਕੁਛ ਨਹੀਂ। ਇਹ ਸਾਰੇ ਭਾਰਤ ਦੇ ਕਿਸਾਨਾਂ ਦੇ ਹੱਕ ਵਾਸਤੇ ਹੈ, ਤੁਹਾਡੇ ਸਾਰਿਆਂ ਦੇ ਹੱਕ ਵਾਸਤੇ ਹੈ। ਔਰ ਇਸ ਵਾਸਤੇ ਹਾਲਾਂਕਿ ਵੋਟ ਪਾਉਣ ਦਾ ਤੇ ਵੋਟ ਵਿੱਚ ਖਲੋਣ ਦਾ ਸਭ ਨੂੰ ਹੱਕ ਹੈ, ਲੇਕਿਨ ਬੀਜੇਪੀ ਦੀ ਸਰਕਾਰ ਨੂੰ, ਬੀਜੇਪੀ ਦੇ ਲੋਕਾਂ ਨੂੰ ਇਹ ਦੱਸਣਾ ਹੈ ਵੀ ਜੇਕਰ ਤੁਸੀਂ ਸਾਨੂੰ ਦਿੱਲੀ ਨਹੀਂ ਨਾ ਜਾਣ ਦਿੰਦੇ ਤੇ ਘਰਾਂ 'ਚ ਤੁਹਾਨੂੰ ਅਸੀਂ ਨਹੀਂ ਵੜਨ ਦਿੰਦੇ, ਪਿੰਡ 'ਚ ਤੁਹਾਨੂੰ ਅਸੀਂ ਨਹੀਂ ਵੜਨ ਦਿੰਦੇ। ਜੇ ਤੁਸੀਂ ਦਿੱਲੀ ਨਹੀਂ ਜਾਣ ਦੇਣਾ ਜਾਂ ਸਾਨੂੰ ਦਿੱਲੀ ਜਾਣ ਦਿਓ ਤੇ ਤੁਸੀਂ ਪਿੰਡਾਂ 'ਚ ਆ ਜਾਓ। ਜੇ ਤੁਸੀਂ ਸਾਨੂੰ ਦਿੱਲੀ ਨਹੀਂ ਜਾਣ ਦੇਣਾ ਤੇ ਫਿਰ ਅਸੀਂ ਤੁਹਾਨੂੰ ਪਿੰਡਾਂ 'ਚ ਨਹੀਂ ਆਉਣ ਦੇਣਾ। ਸੋ ਇਹ ਸਾਰੇ ਪਿੰਡਾਂ ਦਾ ਆਪਣਾ ਫਰਜ਼ ਬਣਦਾ। ਪਹਿਲੀ ਗੱਲ ਤਾਂ ਜਿੰਨੀਆਂ ਪੰਚਾਇਤਾਂ ਨੇ, ਸਾਰੇ ਪਿੰਡ ਨੇ 12,500, ਆਪਣਾ ਫਰਜ਼ ਬਣਦਾ ਕਿ ਆਪਾਂ ਇਕੱਠੇ ਹੋ ਕੇ ਇਕੱਠਾ ਹੀ ਮਤਾ ਪਾ ਦਈਏ ਵੀ ਖਬਰਦਾਰ ਇਹਨਾਂ ਨੂੰ ਵੜਨ ਨਾ ਦਈਏ, ਤਾਂ ਇਹਨਾਂ ਦੀਆਂ ਅੱਖਾਂ ਖੁੱਲਣਗੀਆਂ, ਤਾਂ ਇਹਨਾਂ ਨੂੰ ਪਤਾ ਲੱਗੇਗਾ। ਤੇ ਵੀਰੋ, ਜੇ ਆਪਾਂ ਕੋਈ ਇੱਕ ਦੋ ਘਰ ਵਿੱਚੋਂ ਪਾੜ ਕੇ ਕਿਸੇ ਲਾਲਚ ਨੂੰ ਤੇ ਆਪਾਂ ਇਹਨਾਂ ਨੂੰ ਸੱਦਿਆ ਤੇ ਫਿਰ ਇਹ ਚਿੜਾਉਣਗੇ ਆਪਾਂ ਨੂੰ, ਫਿਰ ਇਹ ਆਪਾਂ ਨੂੰ ਚਿੜਾਉਣਗੇ ਵੀ ਵੇਖਿਆ ਅਸੀਂ ਗਏ ਪਿੰਡਾਂ 'ਚ। ਸੋ ਇਸ ਵਾਸਤੇ ਇਹ ਜਿਹੜੀ ਬੇਨਤੀ ਹੈ ਨਾ, ਇਹ ਨਗਰ ਆਹਮੇਵਾਲੀ ਦੀ ਪੰਚਾਇਤ ਵੱਲੋਂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿੰਨੇ ਵੀ ਮੈਂਬਰ ਨੇ ਜਾਂ ਪ੍ਰਧਾਨ ਨੇ, ਉਹਨਾਂ ਸਾਰਿਆਂ ਵੱਲੋਂ ਇਹ ਬੇਨਤੀ ਹੈ ਔਰ ਆਹਮੇਵਾਲੀ ਦੀ ਸਾਧ ਸੰਗਤ ਵਾਸਤੇ ਬੇਨਤੀ ਹੈ। ਸੋ ਇਹ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ।